ਥੋੜਾ ਬਾਈ।
ਥੋੜਾ ਨਹੀਂ ਹੈਗਾ।
ਥੋੜਾ ਰਾਜੂ, ਥੋੜਾ।
ਠੀਕ ਆ, ਅਗਲੇ ਨੇ ਆਪਦੇ ਪੁੱਗਦੇ ਲਾ।
ਨਹੀਂ, ਥੋੜਾ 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 ਕੱਚਾ ਮਾੜਾ ਜਿਹਾ।
ਕਹਿੰਦਾ ਹੁਣ ਥੋੜਾ ਨਾ ਹੈਗਾ।
ਨਹੀਂ, ਥੋੜਾ ਕੱਚਾ ਹੈ।
ਕਿੰਨਾ ਘੱਟ ਹੈ, ਮਾੜਾ ਜਿਹਾ ਹੀ ਆ ਕਿ ਬਾਹਲਾ?
ਨਹੀਂ, ਥੋੜਾ ਕੱਚਾ ਯਾਰ।
ਕਿੰਨਾ ਕੱਚਾ ਹੈ? ਕਿੰਨਾ ਘੱਟ ਹੈ?
ਉਹ ਦੰਦੀ ਨਾਲ ਵੱਢ ਲਈ।
ਇਹ ਸਾਰੇ ਇਕੱਠੇ ਹੋ ਕੇ ਨਾ ਤੇਰੇ ਕਨੀ ਉੜ ਕੇ ਆਉਣਗੇ।
ਮੈਂ ਕੋ ਮੈਨੂੰ ਕੋਈ ਨਹੀਂ ਕੁਛ ਕਹਿੰਦਾ।
ਸ਼ਹਿਰ ਦੀਆਂ ਮੱਖੀਆਂ ਜੀ, ਇਹਨਾਂ ਨੂੰ ਸੌਦਾ ਵਧਾ ਪੇ ਕਰ।
ਕੋਈ ਨਾ, ਤੂੰ ਦੱਸ।
ਇਹਦਾ ਵਿਚਾਰਾ ਭਗਤ ਬੰਦਾ ਯਾਰ, ਇਹਦਾ ਇਹਦੇ ਕਹਿੰਦੇ ਇਹਦਾ ਵਿੱਚ ਇਹਦੀ ਯਾਰ।
ਵੇਚੀਆਂ ਨੇ ਕੱਲ ਦੀਆਂ।
ਇਹ ਖੜ ਗਿਆ ਬੰਦਾ, ਮੈਂ ਦੱਸਦਾ ਸਾਰੀ ਗੱਲ ਤੈਨੂੰ।
ਜੇ ਅੱਜ ਬੱਕਰੀਆਂ ਰਹੀਆਂ, ਤੇਰੀਆਂ ਬੱਕਰੀਆਂ ਦਾ ਅੱਜ ਗਾਹਕ ਲਿਆ ਸੀ ਮੈਂ।
ਬੱਕਰੇ ਮੇਰੇ ਹੋਰ ਵੀ ਖੜੇ ਨੇ ਪਿੰਡ।
ਉਹਨਾਂ ਵਰਗੀਆਂ ਨਹੀਂ ਮਿਲਣੀਆਂ।
ਉਹ ਉਦੋਂ ਵੀ ਚੰਗੀਆਂ ਖੜੀਆਂ ਨੇ ਬੱਕਰੀਆਂ।
ਉਹ ਚੰਗੀਆਂ ਤੇ ਬੱਕਰੀਆਂ।
ਤੇ ਮੈਂ ਇਹ ਉੱਥੇ ਗੱਲ ਕਹਿੰਦਾ ਵੀ ਉੱਥੇ ਘਰ ਲਾ ਗਿਆ, ਉਹਦਾ ਕਿੱਲੀ ਬੰਨ ਗਿਆ।
ਉਦੋਂ ਹਾਂ, ਬੰਨ ਗਿਆ ਬਾਈ।
ਹਾਕ ਮਾਰੀ ਬੰਦੇ ਨੂੰ, ਉਹ ਬੰਦਾ ਖੜਿਆ ਨਹੀਂ ਬੋਲ।
ਤੇ ਫਿਰ ਮੈਂ ਕਰਦਾ ਵਿਚਾਲੇ ਹੋ ਕੇ ਮਾੜਾ ਜਿਹਾ।
ਹਾਂ, ਕਰਦੇ।
ਹੈਂ?
ਕਰਦੇ ਥੋੜਾ ਜਿਹਾ, ਥੋੜਾ ਜਿਹਾ ਕਰਦੇ।
ਰਹਿਣਾ ਨਾਰਾ ਰਹਿ ਮੈਂ ਤੇਰੇ ਨਾਲ ਕਰਾਂ ਲੈ ਹੁਣ ਉਰਾ ਆ ਜਾ, ਉਰਾ ਆ ਜਾ ਹੁਣ।
ਇੱਥੇ ਆ ਜਾ ਆਪਾਂ।
ਹਾਂ।
ਪੂਰੇ ਆਪਾਂ ਆ ਜਾ।
ਲੈ ਹੈ ਤੂੰ ਆ ਬਾਈ, ਉਹਦਾ ਨਹੀਂ ਤੇਰੇ ਨਾਲ ਇਹਦੇ ਨਾਲ ਹੈ।
ਉਹ ਇਹਦਾ ਨਾਲ ਦਾ ਕਿਹੜਾ ਸਲਾਹਦਾਰ?
ਬਈ ਪਰ ਇਕੱਠੇ ਹੋ ਜਾਓ ਹੁਣ ਉਹ।
ਆਇਆ ਫਿਰ ਉਹਨਾਂ ਆਇਆ।
ਬਈ ਇਹਨੂੰ ਗਿਆ ਕੋਈ ਬੰਨ, ਗੱਲ ਸਮਝ ਗਿਆ?
ਕਾਹਦੇ ਨਾਲ ਬੰਨ ਗਿਆ?
ਰੱਸੇ ਨਾਲ।
ਰੱਸਾ ਕਿਹੜਾ ਸੰਗਲ ਹੀ ਪਾ ਗਿਆ।
ਸੰਗ ਜਿੰਦਾ ਲਾ ਗਿਆ ਇਹਨੂੰ ਜਮਾ ਆਇਆ ਨਾ।
ਅੱਛਾ।
ਬਾਕੀ ਨਾ ਉਹਨੂੰ ਲਾ ਕੇ ਮੁੱਲ ਐ ਤੁਰ ਗਿਆ।
ਠੀਕ ਆ।
ਇਹਦਾ ਬਾਜੀ ਨਹੀਂ ਪੁੱਛੀ ਗਈ ਬਾਈ ਤੋਂ।
ਹਾਕ ਮਾਰੀ ਉਹਨੇ।
ਲਓ ਵੀ ਆਹ ਤਿੰਨ ਬੱਕਰੀਆਂ।
ਹੈ।
ਕੋਈ ਵੱਡੀ ਗੱਲ ਨਹੀਂ, ਲੱਗ ਗਿਆ ਹੂ।
ਮੰਗ ਲਓ, ਹਾਕ ਵੀ ਮਾਰੀ ਹੈ ਚਾਚੇ।
ਭਾਰੀ ਹੈ ਬੱਕਰੀ, ਪਹਿਲੀ ਭਾਰੀ ਹੈ।
ਮੇਰੀ ਗੱਲ ਹਾਕ ਵੀ ਮਾਰੀ ਬੰਦੇ ਨੂੰ, ਬੰਦਾ ਖੜਿਆ ਹੀ ਨਹੀਂ, ਫਿਰ ਦੱਸ ਜਾਂ ਤਾਂ ਭੱਜ ਕੇ ਗੱਲ ਕਰੇ ਉਰੇ।
ਇਹਦੇ ਹਾਕ ਹੀ ਮਾਰੇ ਕਦਾ। ਉੱਥੇ ਵੀ ਗੱਲ ਕਰਦੀ ਹੁਣ।
ਇੱਥੇ ਉੱਥੇ ਨਹੀਂ ਜਾਂਦੀ।
ਹੋ ਫਿਰ ਉਹ ਕਿੱਥੇ ਕਰ ਗਈ ਹੁਣ?
ਮੈਂ 40 ਲਾਇਆ।
ਲਵੇ ਲਾ ਦੋ।
ਬਾਈ 42,000 ਰੁਪਇਆ ਲਾ ਯਾਰ। ਖੜ ਜਾ, ਤੂੰ ਤਾਂ ਹੁਣ ਤੂੰ ਜਿਆਦਾ Nott ਨਾ ਮੈਨੂੰ ਫੜਾਉਂਦਾ 500 ਦਾ।
ਇੱਧਰ ਹੋ ਜਾ, ਮੂੰਹ ਤਾਂ ਕਰ ਲਾ ਉਧਰ।
ਪੱਠੇ ਇਹਨੇ ਪੱਠੇ ਕਰ ਦਿੰਦੇ ਨੇ।
ਇਹਦਾ ਮਗਰੋਂ
ਜੋਗੀ ਗੱਡੀਆਂ ਵਾਲਾ ਇਸਲਾਮੀ ਆ ਪਾਉਂਦੇ ਨੇ। ਆਹ ਦੇਖੀ, ਆਹ ਦੇ ਪੂਰੇ ਮੁੰਡਾ ਕੁੜੀ ਬੈਠੇ ਨੇ, ਇਹ ਆਏ ਪਾਉਂਦੇ ਨੇ ਐਂ।
ਹੋ ਜਾ ਮਾੜਾ ਲਵੇ ਹੋ ਜਾ।
ਫਿਰ ਗੱਲ ਕਿਵੇਂ ਬਣੂ ਐਂ ਦੱਸ ਯਾਰ?
ਹਾਂਜੀ।
ਗੱਲ ਕਿਵੇਂ ਬਣੂ?
ਮੈਂ ਤਾਂ ਇੱਕ ਰੇਟ ਦੱਸਿਆ ਕਿੰਨਾ।
50,000।
ਨਾ ਜੀ, ਇੱਕ ਗਿਆ।
ਇਹ ਬੱਕਰੀਆਂ ਗੱਬਣਾ ਨੇ ਬਾਈ?
ਹਾਂ, ਇੱਕੋ ਗੱਬਣਾ ਬਾਕੀ।
ਖਾਲੀ ਹੈ।
ਉਹ ਬੱਕਰੀ ਗੱਬਣਾ।
3 ਮਹੀਨੇ ਦੀ ਗੱਭਣ ਦਾ ਜੇ ਦੁੱਧ ਆ ਰਿਹਾ ਉਹ ਚ।
ਉਹਦਾ ਫਿਰ ਬੱਕਰੀ ਗੱਬਣ ਹੋ ਸਕਦੀ।
ਨਹੀਂ ਹੈਗੀ, ਲੈ ਤੈਨੂੰ ਦਿਖਾਈ ਦਿੰਦਾ, ਪਕੜੇ ਦੇ ਮਾੜਾ।
ਮੈਂ ਕਰਾਈ ਆ ਗੱਬਣੀ।
ਇਹ ਕਹਿੰਦਾ ਮੈਂ ਕਰਾਈ ਆ, ਤੂੰ ਕਹਿੰਦਾ ਫੰਡਰ ਹੈ।
ਇਹਨਾਂ ਤਾਂ ਕਰਾਈ ਆ, ਆਪਾਂ ਤਾਂ ਲੱਗਦੀ ਨਹੀਂ ਕਿਉਂ ਮਾਰਾ। ਦੇਖੀ।
ਹਾਂ।
ਠੀਕ ਹੈ, ਦੇਖ ਇਹ ਹੱਥ ਵਧੀਆ ਨਾ ਹੋਵੇ।
ਮਿੱਠਾ ਹੈ, ਹੱਥ ਕਿਹੜਾ ਵਿਆਹ ਲੱਗੀ ਹੈ।
ਲੈ ਨਾ
ਫੰਡਰ ਹੈ।
ਬਾਈ ਗੱਲ ਆ ਜਾਂਦਾ ਕਰ ਕੀ ਹੈ, ਤੇਰੇ ਨੂੰ ਗੁੱਸਾ ਲੱਗੇ ਜਾਂਦੀ ਹੈ ਤਾਂ ਫੰਡਰ ਕਾ ਕੀ ਦੇ ਯਾਰ।
ਹਾਂਜੀ ਹਾਂਜੀ।
ਕੱਲ ਨੂੰ ਬੱਕਰੀ ਦੇ ਬੋਕ ਟੱਪ ਗਿਆ ਤੈਨੂੰ ਫੇਰ ਮੈਂ ਰੌਲਾ ਪਊਗਾ ਕੋਈ।
ਆ ਵੀਡੀਓ ਸਾਡਾ ਸਬੂਤ ਤਾਂ ਹੀ ਬਣਾਉਂਦੇ ਸੀ ਸਬੂਤ।
ਜਹਾਂ ਕਰਕੇ ਤੂੰ ਕਹਿ ਵੀ ਤਿੰਨੇ ਫੰਡਰਾਂ ਨੇ ਯਾਰ।
ਤੇਰੀ ਵੀਡੀਓ ਤੇਰਾ ਪਿੰਡ ਪੁੱਛਾਂਗੇ, ਤੇਰੇ ਨੰਬਰ ਲਵਾਂਗੇ, ਤੈਨੂੰ ਕੱਲ ਨੂੰ ਇਸੇ ਮੰਡੀ 'ਚ ਬੁਲਾ ਲਾਂਗੇ ਅਸੀਂ।
ਕੋਈ ਗੱਬਣ ਕੇ ਕਿਸੇ ਨੂੰ ਗਾਹਾਂ ਵੇਚਦੇ।
ਜੇ ਸਾਡੇ ਗਲ ਪਊਗਾ ਅਸੀਂ ਤੇਰੇ ਰੌਲੇ ਵਾਲੀ ਹੋਊ।
ਉਹਦਾ ਰੌਲੇ ਵਾਲੀ ਗੱਲ ਹੋਈ ਆ। ਨਾ ਜੀ,
ਜਹਾਂ ਕਰਕੇ ਬਾਈ
ਤੂੰ ਇੱਕ ਕੰਮ ਕਰ ਛੋਟੇ ਵੀਰ, ਤੂੰ ਜ਼ੀਰੋ ਫੰਡਰ ਕਰ, ਤੂੰ ਕਰਾਈ ਹੈ 20 ਵਾਰੀ ਜ਼ਿਮੀਂਦਾਰ ਮੈਂ ਕਰਾ ਕੇ ਲਿਆਉਂਦੇ ਨੇ, ਫੰਡਰਾਂ ਹੋ ਜਾਂਦੀਆਂ।
ਮੈਂ ਕਰਾਈ ਆ ਉਹ। ਮੈਂ ਕਰਾਈ ਸੀ।
ਸ਼ੀਸ਼ੀ ਨੂੰ ਗੱਬੂ ਦੱਬਾ ਮਾਰ ਜਾਂਦੀਆਂ ਨੇ। ਤੂੰ ਕਹੀ ਨਾ ਤੂੰ ਕਿ ਤੈਨੂੰ ਕਿਤੇ ਤੇਰੇ
ਤੂੰ ਕਹਿੰਦੇ ਵੀ ਇਹ ਤਾਂ ਜ਼ੀਰੋ ਫੰਡਰ ਹੈ, ਤੇਰੀ ਕਿਸਮਤ ਲਿਕੜੇ ਨਾ ਨਿਕਲੇ। ਕਿਉਂ ਜੀ ਗੱਲ?
ਉਹ ਖੜ ਜਾ, ਕੋਈ ਗੱਲ ਨਹੀਂ, ਚੱਲਣਗੀਆਂ ਰਾਹ ਮੈਂ ਦੀਆਂ ਭੈਣ ਦੀ ਕੁੜੀ ਆਉਣਾ ਬਹੁਤ।
ਚੱਲਦੇ ਰਾਹ ਮੈਂ ਤੇਰਾ ਥਾਣੀ ਕਹਿਣਾ ਲੈ।
ਉਹ ਲੈ ਬਈ ਤੂੰ ਆਪ ਚਲਾ ਲੈ, ਉਹ ਬਾਈ ਤੂੰ ਆਪੇ ਚਲਾ ਲੈ, ਸਾਨੂੰ ਕਾਹਨੂੰ ਵਿੱਚ ਸਿਆਪੇ 'ਚ ਫਸਾਉਣਾ। ਲੈ ਫੜ। ਕਿਉਂ ਬਈ ਆਪੇ ਕਰ ਲੈ,
ਇਹ ਤਾਂ ਤੈਂ ਕਹਿਤਾ ਜੇ ਤੇਰੀ ਗੱਲ ਹਟਾਉਂਦੇ ਨਹੀਂ ਤਾਂ ਸਿਆਣੇ ਬਣੇ 2000 ਪਾਤਾ।
ਉਹ ਖੜਤਾ ਯਾ ਕਰਾ।
ਕਰ ਲੈ ਫਿਰ।
ਕਰ ਲੈ ਕਰ ਲੈ।
ਹੁਣ ਜਦ ਤੂੰ ਕਿੱਥੇ ਕਰਨਾ ਯਾਰ?
ਮੈਂ ਤਾਂ ਜੀ ਇੱਕ ਹੀ ਗੱਲ ਕਹੀ ਸੀ।
ਇੱਥੇ ਨੀ ਬੱਕਰੇ ਵਿਕਦੇ ਆ ਬਈ, ਫਿਰ ਤੇਰੇ ਉਹ ਤਾਂ ਤੇਰੀ ਮਰਜ਼ੀ ਆ। ਹੈਂ, ਤੇਰਾ ਭਾਣਾ ਸੀ ਤੇ।
ਕਿੱਥੇ ਕਹੀ ਤੀ ਬਾਈ, ਕਿੱਥੇ ਕਹੀ ਤੀ?
60 ਗਿਆ ਜੀ।
ਤੇ ਫਿਰ ਲੱਖ ਮੰਗ ਲਾਂਦਾ ਵੀ ਫਿਰ 60 ਤਾਈਂ ਆ ਜਾਂਦਾ ਹੌਲੀ ਹੌਲੀ।
ਚਲੋ ਤੁਸੀਂ ਦੱਸ ਦਿਓ ਜੀ ਫਿਰ।
ਤੂੰ ਤਾਂ ਬੌਲਾ ਰਿਹਾ ਨਰੇ ਸਾਰੇ ਪੰਜਾਬ ਚੋਂ। ਇਹ ਕੱਲੀ ਲੱਖ ਦੀ ਤੀ ਪਹਿਲੀ ਮੰਗਦਾ ਵੀ ਚੰਗੇ ਲੱਗਦਾ ਸੀ ਤੂੰ ਕੱਲੀ ਦੇ। ਉਥੋਂ ਲਿਆ ਇੱਕ ਝੋਲਾ ਹਾਰ ਸ਼ਿੰਗਾਰ ਲਾਏ ਦੇ, ਕੱਲੀ ਦੇ ਹੀ ਮੁੱਲ ਹੁਣ ਲੱਗ ਜਾਣਾ ਦੁਬਾਰੇ ਕਰਨ ਲੱਖ।
ਹੂੰ।
ਜਦੋਂ ਤੂੰ ਪਹਿਲੇ ਹੀ ਕਾਸੇ ਮੰਗਦਾ, ਹੁਣ ਤੂੰ 60 ਤੇ ਖੜਾ, ਫਿਰ ਅਗਲਾ ਦਾ ਤੋੜ ਫੋੜ ਕਰੂਗਾ ਹੀ ਬਾਈ ਤੈਨੂੰ।
ਬਾਈ ਜਿੱਦਾਂ ਯਾਰ ਘਰੀ ਜਾਣੇ ਨੂੰ ਮੁੜ ਕੇ ਫਿਰ ਤੂੰ 60 60 ਕਰੀ ਚੱਲ ਯਾਰ।
ਓਏ ਆ ਵੇਚਣ ਵਾਲੀ ਗੱਲ ਕਰ ਲੈ, ਜੇ ਵੇਚਣਾ ਸੌਦਾ ਮੰਡੀ 'ਚ ਆਇਆ
ਹਾਂ, ਜੇ ਭਾਈ ਵੇਚਣੀਆਂ ਨਹੀਂ ਆ ਫਿਰ ਉਹੀ ਗੱਲ ਕਰ ਯਾਰ।
ਬਸ। ਤੁਸੀਂ ਕੀ ਲਾਤ ਰਾਜੂ ਯਾਰ?
ਅਸੀਂ 42,000 ਲਾਤਾ ਜੀ।
42 ਦਾ ਤਾ ਬਾਈ।
ਫੇਰ ਇਹਦੀ ਭੈਣ ਗੁੱਡੀ ਚੜ੍ਹਦੀ ਐ, ਹੌਲੀ ਹੌਲੀ ਚੜੂ ਉੱਪਰ ਤੇ ਸੱਟ ਸੱਟ ਕਰੀ ਜਾਂਦੇ ਆ ਬੈਠ ਕੇ ਉਰੇ। ਤੂੰ ਰਾਹ ਤਾਂ ਦੇ ਕੋਈ ਇਹਨਾਂ ਨੂੰ ਵੀ ਇੰਨੇ ਲੈ ਜਾ ਭਾਈ। ਉਹ ਅੰਕਲ ਸਮਝਾ ਕੁਛ ਮਾੜਾ ਮੋਟਾ ਇਹਨੂੰ।
ਹਾਂ,
ਹਟ ਗਿਆ ਤੂੰ ਵਾਹ ਇਹ ਤਾਂ ਆਪ
ਉਹ ਲੈਣ ਵਾਲਾ ਵੀ ਪਰਾਂ ਹਟ ਗਿਆ ਪਿੱਠ ਦੀ ਮੋੜ।
ਉਹ ਨਹੀਂ ਜਾਂਦਾ ਹੈਗਾ, ਉਹਦਾ ਨਾੜੀ ਹੈ।
ਨਾੜੀ ਹੈ,
ਉਹ ਨਹੀਂ ਜਾਂਦਾ।
ਹਾਂ, ਨਾੜੀ ਹੈ।
ਆ ਜਾ।
ਨਾ ਜੀ, ਆਈ
ਸਾਈ ਸਾਈ
ਨਾੜੀ ਨਾੜੀ ਆ ਤੇ ਫੜਾਓ, ਆਈ ਬੜ ਫੜਾ।
ਆਧਾਰ ਤੇ ਛੱਡੀ।
ਉਹ ਸਾਈ
ਉਹ ਨਾੜੀ ਆ ਬੰਦਾ, ਨਾੜੀ ਨੇ ਬੰਦਾ ਇਹ ਨਹੀਂ ਭਾਈਦਾ ਹੈਗਾ।
ਸਾਰੇ
ਖੜੇ ਨੇ ਗਾਹਕ ਸਾਡੇ ਆਲੇ ਦੁਆਲੇ, ਜਿਹੜਾ ਪਹਿਲਾਂ ਹੋ ਰਿਹਾ ਉਹ ਪਰਾਂ ਹਟ ਜਾਓ।
ਉਹ ਬੱਕੇ ਐਸਾ ਨਾ ਹਜੇ ਨਹੀਂ ਟਾਈਮ ਤਾਂ ਵੀ ਦੇਖ, ਪਰ ਤੇਰੇ ਬਾਹਰ ਨਹੀਂ ਕਰਦੇ।
ਟਾਈਮ ਦੱਸ ਦੇ ਪੂਰਾ, ਨਹੀਂ ਤਾਂ ਨਹੀਂ ਫਿਰ ਅਸੀਂ ਹੋਰ ਲਵਾਵਾਂਗੇ।
ਅੱਜ ਤੇਰਾ ਸੌਦਾ ਚੱਲਦਾ, ਤੂੰ ਬਣਾ ਲਾ ਆਪਦਾ।
10 ਮਿੰਟ ਦੇ ਤੇ ਤੈਨੂੰ, ਦੋ ਤਾਂ ਲੰਘ ਗਏ ਯਾਰ, 8 ਮਿੰਟ ਰਹਿ ਗਏ ਹੋਰ।
ਬਾਹ ਇੱਕ ਖੜ ਜਾ, ਖੜ ਜਾ, ਮੈਂ ਹੁਣ ਇੱਥੇ ਚੱਲਣੀ ਆ।
ਆ ਫਿਰ
ਨਹੀਂ
ਦੇਖੀ ਤਾਂ ਘੁੰਮ ਜਾ ਮੜਾ ਜਾ।
ਚੁੱਪ ਕਰ, ਚੁੱਪ, ਬਸ ਚੁੱਪ ਕਰ ਜਾ ਹੁਣ ਤੂੰ,
ਨਹੀਂ ਨਹੀਂ,
ਉਹ ਠੀਕ ਆ ਓਏ,
ਬਸ ਚੁੱਪ ਕਰ ਜਾ ਹੁਣ, ਬਸ ਚੁੱਪ ਕਰ ਹੁਣ, ਚੁੱਪ
ਮੈਂ ਸਮਝ ਗਿਆ।
ਲੈ ਉਹ
ਕਰ ਹੁਣ।
ਉੱਥੇ ਤਾਂ ਮੈਂ
ਗੂੰਗੇ ਦੀ ਮਾਂ ਨੇ ਬਾਤ ਪਾਤੀ, ਮੈਂ ਬੁੱਝ ਗਿਆ।
ਹਾਂ,
ਆ ਲੈ ਬਈ, ਪੂਰੀਆਂ 45,000 ਦੀਆਂ ਬੱਕਰੀਆਂ ਵਿਕਦੀਆਂ ਨੇ, ਦੇਣੀਆਂ ਨੇ।
ਹੁਣ ਟਾਈਮ ਹੈ, ਟਾਈਮ ਹੈ ਹੁਣ।
ਫਿਰ ਮੇਰੇ ਗੱਲ ਬੱਕਰੀਆਂ ਤੇਰੀਆਂ ਵੇਚਾਂਗੇ, ਜਿੱਥੇ ਤੱਕ ਚੜੀਆਂ ਚੜਾਵਾਂਗੇ, ਚੂੜੀਆਂ ਹਰੀਆਂ ਜਾਂ ਲਾਲ ਤੇਰੇ ਪਵਾਵਾਂਗੇ।
ਹਾਂ।
ਕਿਉਂ ਵੀ?
ਹਾਂ, ਆ ਬੈਠੇ ਤੇਰੇ ਦਰ ਤੇ ਅੱਜ।
ਹਾਂ ਲੈਣੇ।
ਸਾਈਡ ਹੋਈ ਮੈਂ ਮਾੜਾ ਜਿਹਾ।
ਉਹ ਖੜ ਜਾ, ਉਹ ਨਾਟੀ ਨਾਟੀ।
ਇੱਥੇ ਲਾਡੀ ਹੋਰੀ ਹੋਰ ਖੜੇ ਨੇ, ਫਿਰ ਤੂੰ ਪਿੱਛੇ ਹੋ ਜੀ।
ਨਾਟੀ।
ਫਿਰ ਵਿਕਦੇ ਵੇਚਣਾ
ਹਜੇ ਤੇਰੇ 20 ਮਿੰਟ ਰਹਿ ਗਏ ਤੇਰੇ।
ਨਾ ਇਹ ਛੀ ਰਹਿ ਗਏ ਛੀ।
ਹਾਂ, 4 ਮਿੰਟ ਤੇਰੇ ਲਾਂਗੇ।
ਉਹ ਖੜਤਾ ਜਾ ਯਾਰ, ਉਹ ਤੇਰੇ ਪੱਖ ਤੇ ਓਏ, ਉਹ ਖੜ ਜਾ ਯਾਰ। ਤੂੰ ਕਿੰਨੇ ਕਿੰਨੇ ਸੌਦੇ ਦਵਾਏ ਨੇ ਤੇ ਕਿੰਨੇ ਬੱਚੇ ਨੇ?
ਸੌਦੇ ਦਾ ਦਵਾਈ ਨੇ। ਹੋਰ ਕਹੇ ਤਾਂ 45 ਨਹੀਂ ਤਾਂ ਆਪਣੇ
ਜਾਂ ਹੋਰ ਮਾਰ ਯਾਰ 1000 ਰੁਪਇਆ ਓਏ। ਉਹ ਖੜ ਜਾ, ਕਹਿੰਦਾ ਕਰਦ ਕਰਦੇ ਹੁੰਦੇ ਨੇ।
ਕਿਰਚ ਵਾਲੀ ਗੱਲ ਨਹੀਂ ਹੈਗੀ ਤਾਂ ਇਕੱਠਾ ਹੀ 4-5000 ਪਾਤਾ ਸੀ ਵੀ ਜਵਾਕਾਂ ਨੂੰ ਪਾਲ ਦੇਣਾ ਪੈਸੇ ਥੋੜੀ ਵੀ ਬੱਕਰੀਆਂ ਵੇਚਣੀਆਂ ਨੇ।
ਕਰ ਕਰ ਉਹ ਕੋਈ ਨਹੀਂ, ਉਹ ਬੱਕਰੇ ਠੀਕ ਨੇ ਯਾਰ। ਉਹ ਬੱਕਰਾ ਬੱਕਰਾ ਲੋੜ ਨੇ, ਉਹ ਲੋੜ ਨੇ ਬੱਕਰਾ ਲੋੜ ਨੇ ਯਾਰ।
ਨਹੀਂ ਗੱਲ ਨਹੀਂ ਹੈਗੀ।
ਜੇ ਤੇਰਾ ਮਣੀ ਰਾਮ ਖੁਸ਼ ਹੈ ਤਾਂ ਬਈ ਅਸੀਂ ਪੈਸੇ ਲਾਈਏ।
45 ਤੋਂ ਵੱਧ ਨਹੀਂ ਚੱਲਦੀ ਆਪਣੇ, ਹਾਂ ਨਾ ਦਾ ਜਵਾਬ ਹੈ ਬਸ।
ਚਲੋ ਦੇ ਬਾਈ ਓਏ।
ਤੂੰ 45 ਦੀਆਂ ਦਿੰਨੇ, ਉਹ ਕਹਿੰਦਾ ਮੈਂ ਦਿੰਦਾ ਨਹੀਂ। ਲੈ ਹੁਣ ਤੂੰ ਪਰੇ ਹੋ ਜਾ, ਆ ਫੜ ਤੇਰੀ ਸਾਈ, ਲੈ ਕੱਢੋ ਕਾਲੇ ਸਾਈ ਵਾ।
ਉਹਨੂੰ ਕੱਢੋ ਸਹੀ ਕਾਲੇ।
ਹਰ ਜਾ ਦੇਖ ਤਾਂ ਲਈਏ ਕਿਹੜੀ ਕਿਹੜੀ ਇੱਕ ਹੋਰ ਕਿਹੜੇ ਤੀਜੀ
ਬਾਈ ਦੇਖ ਲਈ ਯਾਰ ਮੈਨੇ ਤਿੰਨੇ ਨੇ ਸਾਈ ਕੱਢੋ ਨਾ, ਬੱਕਰੀਆਂ ਵੇਚਤੀਆਂ ਮੈਨੇ ਚੁਟਕੀ ਦੇ ਨਾਲ।
ਆ ਤੰਨੀ ਨੇ।
ਆ
ਫੜ ਤੇਰੀ
ਉਹ ਓਏ ਆ,
ਲੈ ਲੈਣ ਦੇ, ਲੈ
ਸਾਈ ਹੁਣ ਵੇਚ ਕੇ ਲਾਂਗੇ ਅਸੀਂ।
ਉਹ ਜਾਨਾ ਕਹਾਂ ਤੂੰ?
ਲੈਣ ਵੀਰੇ, ਕੋਈ ਗੱਲ ਨਹੀਂ।
ਜਾ ਜਾ ਜਾ।
ਹਾਂ, ਲੈ ਲੈ ਜਾ ਨਾ ਵੀਰੇ, ਜਾ ਨਾ।
ਉਹ ਨਾੜੀ,
ਉਹ ਜਾਣਾ।
ਉਹ ਨਾੜੀ ਤੈਨੂੰ ਖੁਸ਼ ਹੋ ਕੇ ਬੱਕਰੇ ਉਰਿਆ। ਉਹ ਨਾੜੀ,
ਓਏ ਅਗਲਾ 45 ਦਾ ਦੰਦਾ ਨਹੀਂ ਫੱਪਣੋਈਆ
ਲੈ ਲਓ, ਲੈ ਲਓ, ਲੈ ਲਓ।
ਉਹ 1000 ਹੋਰ ਬਾਪਾ।
ਉਹ ਤਾਂ
ਉਹੀ ਪਾਤਾ ਆਲਾ ਮੰਨਦਾ ਨਹੀਂ।
ਇਹ ਮੰਨਦਾ ਮਿਰਜ਼ਾ ਨਹੀਂ ਭਾਈਦਾ।
ਉਹ ਭੱਜ ਗਿਆ ਤੇਰਾ ਤਾਇਆ।
ਆ ਫੰਡਰਾ ਇੱਕ ਬੱਕਰੀ ਕੱਪੜਾ ਬਾਈ।
ਉਹ ਬੱਚਿਆ ਹੋਰ ਹੁਣ ਸੌਦਾ ਕਿਹਦਾ ਕਾਹਨੂੰ ਮੈਂ।
ਓਏ ਯਾਰ ਉਹ ਜਦ ਬਗੇ ਗਿਆ ਤੂੰ ਕਾਹਤੋਂ ਪਿੱਛੇ ਪਿਆ?
ਚੱਲ ਕੋਈ ਨਹੀਂ, ਕੋਈ ਨਹੀਂ, ਆਪਾਂ ਹੋਰ ਦਵਾ ਕਾਲੇ ਨੂੰ ਦਵਾ।
ਮੈਨੂੰ ਉਹਦਾ ਡੰਡੇ ਤੂੰ ਖਾਵੇਂਗਾ।
ਚੱਲ ਮੇਰੇ ਮਾਰਦਾ ਚਾਰ
ਦੋਏ ਦੋ ਦੋ ਮਾਰ ਦੇ ਇੱਕ ਦੂਜੇ ਦੇ।
ਕੱਢ ਸਾਈ ਕਰ।
ਕਾਲਿਆ ਕੱਢ ਸਾਈ।
ਠੀਕ ਹੋ ਗਿਆ, ਦੱਸ ਤਾਂ 2 ਮਿੰਟ।
ਉਹ ਤੈਂ ਕੀ ਲੈਣਾ ਕੰਨ ਜਾਣਾ ਖੁਰਕਰਾ ਵੀ ਚੋਦਾ ਬੌਲਾ।
ਉਹ ਵੀ ਦੱਸ ਹੁਣ ਮਾੜਾ ਮੋਟਾ।
ਆ ਮੋਬਾਈਲ ਹੀ ਫੜਾ ਦੇ ਸਾਈ ਦਾ।
ਉਹ ਵੀ ਬੋਲ ਮਾੜਾ ਮੋਟਾ।
ਅਸੀਂ ਨਹੀਂ ਪੁੱਛਦੇ ਹੁੰਦੇ ਤੈਨੂੰ। ਆ ਮੜੌਲੀ ਵਾਲਾ ਗੱਜਣ ਵੀ ਆ ਗਿਆ ਨਾਲੇ।
ਇੱਧਰ ਬੋਲੀ
ਹਾਂ
ਮਾਰਨ ਵਾਲਾ ਕੰਮ
ਉਹ ਉਹਦਾ ਗਾਹਕ ਬਥੇਰੇ ਆ ਗਏ।
ਓਏ ਨਹੀਂ ਮਾਰਦੇ, ਪਿੱਛੇ ਹੋ ਜਾ ਬਈ, ਚੌੜਾ ਕਰ ਲੋ।
ਮਰ ਜਾਂਗੇ
ਇਹ ਮਾੜਾ ਚੌੜੇ ਚੌੜੇ ਹੋ ਬਈ ਚੌੜੇ।
ਹੋ ਜਾ ਮੜਾ ਯਾਰ। ਉਰੇ ਆ ਓਏ, ਪੱਟ ਦੇ ਫੁੱਟਿਆ ਹੋਇਆ।
ਉਹ ਰਿਆ ਕਿੱਧਰ ਆ ਗਿਆ? ਉਰੇ ਆ ਗਿਆ।
ਹੁਣ ਸਮਾਂ ਵਿਚਾਰ ਲਈ
ਹਾਂ
ਬਸ
ਨਹੀਂ, ਅਸੀਂ ਨਹੀਂ ਖੜਨੇ ਤੇਥੋਂ।
ਹਾਂ ਹਾਂ,
ਹੈਂ ਉਰੇ ਕਰ 40 ਤੇ 6000 ਦੀਆਂ ਬੱਕਰੀਆਂ ਦੇ।
ਬਸ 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 ਬਸ, ਉਹ ਬਸ ਬਸ ਹੋ ਗਈਆਂ,
ਆ ਠੀਕ ਆ ਯਾਰ ਹੁਣ।
ਹੈਂ ਕਿਉਂ
ਹੋ ਗਈਆਂ।
ਕਿਹੜਾ ਉਹ ਕੰਮ ਆ, ਇੱਕ ਫੰਡਰੇ ਆ ਕਿ ਨਹੀਂ?
ਕਿਉਂ ਕੀ ਗੱਲ ਆ?
ਫਿਰ ਗਾਂ ਵੇਚਣੀਆਂ ਨੇ।
ਇੱਕੋ ਛੇਲੀ ਆ ਨਾਲ ਹੋਰ।
ਉਹ ਵੀ ਪੱਕੇ ਬੰਦੇ ਨੇ ਵੇਚਣੀ ਨੇ ਅੱਗੇ।
ਹਾਂ, ਕੱਚੀ ਗੱਲ ਨਹੀਂ ਹੈ ਕਿ ਨਹੀਂ ਵੀ ਤਾਂ ਕਹਿਤਾ ਪੁੱਤਾ ਮੁੱਕਰਦੇ ਨਹੀਂ ਕਿ ਨਹੀਂ?
ਹੈਂ ਘੱਟ ਹੈ ਘੱਟ ਹੈ।
ਗਾਂ ਵਧਣਾ ਰਾਜੂ। ਨਹੀਂ, ਉਹ ਕੰਮ ਨਾ ਕਰੀ, ਫਾਇਦਾ ਕੀ ਹੈ ਫਿਰ?
ਖੜ ਓਏ, ਖੜ 2 ਮਿੰਟ।
ਨਹੀਂ ਸਰਾਈ ਮੰਨ ਲਾ ਗੱਲ ਫਿਰ ਉਹ ਤੇਰਾ
ਇੱਕ ਮਿੰਟ ਕਾਲੇ, ਕੋਈ ਤੈਨੂੰ ਮਾਰਦੇ ਨਹੀਂ।
ਓਏ ਨਹੀਂ ਮਾਰਦੇ।
ਨਹੀਂ ਮਰਨ ਵਾਲਾ ਕੰਮ ਆ, ਮੈਨੂੰ ਪਤਾ ਨਾ ਕੱਲੀ ਉਹ ਇੱਕੇ ਬੱਕਰੀ ਆ, ਪਿੱਛੇ ਵੀ ਦੇਖ।
ਹਾਂ ਪੱਠ ਨੂੰ ਰੋਕਦੀ ਅਜੇ 10 ਦਿਨ ਪੱਠ ਅਸੀਂ ਅੱਡ ਵੇਚਾਂਗੇ ਤੇਰੀ।
ਪਾਠ ਰੋਕ ਕੇ ਭੈਣ ਕਰੇ।
ਉਹ ਕਿੱਥੇ ਵੀ ਕੋ ਪੱਠਾ ਰਾਜੂ, ਏਦੋਂ ਵੱਧ ਨਾ ਗੱਲ ਕਰੀ।
ਪੂਰੀ ਆ ਜਾ ਕਰ ਲੈ ਪਰਦੇ ਚ।
ਗੱਲ ਕਰਨੀ ਆ। ਕੁਛ ਨਹੀਂ ਕਹਿਣਾ ਜੀ।
ਮੈਂ ਦੱਸ ਸਾਨੂੰ ਕੰਨ ਚ।
ਨਹੀਂ, ਇਹ ਗੱਬੜ ਆ ਵੀਰੇ, ਇੱਕ ਵਿੱਚ ਗਰੰਟੀ ਦੀ ਗੱਬੜ ਦਾ।
ਤੂੰ ਆ ਪਤੇ ਮੰਜੇ ਦਾ।
ਕਾਲਾ ਵੀ ਹੋ ਗਿਆ ਗੰਜਾ।
ਨਾ ਨਾ, ਹੋਰ ਨਾ।
ਹਾਂ ਐ ਨਹੀਂ ਵਿਕਦੀਆਂ।
ਪਤਾ ਕੀ ਆ, ਕੋਈ ਗੱਬੜ ਦੀ ਵੀ ਤਸੱਲੀ ਨਹੀਂ ਹੈਗੀ ਘਰੋਂ।
ਮੈਂ ਤਾਂ ਤੇਰੀਆਂ ਹੁਣ ਵੇਚਦਾ, 2.5 ਮਿੰਟ ਫੱਟ ਕਰਨੇ ਤੇ ਤੇਰੇ।
ਗੱਬੜ ਦੀ ਇਹਦੀ ਗਰੰਟੀ ਆ? ਮੈਂ ਕਰਾਈ ਹੈ ਜੀ ਆਪ ਆਪੇ। ਕਿੰਨਾ ਚਿਰ ਹੋ ਗਿਆ? ਹੋ ਗਏ 2-2.5 ਮਹੀਨੇ।
ਤਾਂ ਭੈਣ ਵੀ ਲੱਗਦੀ ਆ ਜਿਵੇਂ 4-5 ਮਹੀਨੇ
ਇਹ ਸੇਵਾ ਨਾਲ ਵੱਧ ਹੋਵੇ ਕਦੇ ਵਿਚਾਰੇ ਦੀ।
ਛੇ ਵਜੇ ਹਾਂ।
ਬੱਕੀ ਪਾਉਣਾ।
ਜਾਰੇ ਜੈਣੇ ਮਕਾ ਤੂੰ ਤੈਨੂੰ ਵੀ ਤਾਂ ਜ਼ੀਰੋ ਫੰਡਰਾ
ਬੱਬਰ ਆਪਾਂ ਨੂੰ ਗੱਬਣ ਕਰਕੇ ਦੇਖਦੇ ਤੇ ਬੂਟਰਾਂ ਨੂੰ ਤੈਨੇ ਕਹਿਤਾ ਸੀ ਵਾਲੀ ਦੀਆਂ ਮੁੱਕਰਦੇ ਨਹੀਂ ਪੈਸੇ ਗਣ ਲੈਣਾ ਆਪਣਾ ਨਹੀਂ ਵੀ ਉਦੋਂ ਵੱਧ ਆਪਣੇ ਜਗ੍ਹਾ ਸੀ ਪਹਿਲੂ ਫਾਇਦਾ ਕੀ ਤਰ੍ਹਾਂ
ਜੋ ਨਹੀਂ ਦੇਊ ਨਾ ਅਸੀਂ ਸਭਾ 'ਚ ਖੜਨ ਵਾਲੇ ਇਨਸਾਨ ਆ ਅਸੀਂ ਪਾਵਾਂਗੇ 5-500 ਤੇ ਤੈਨੂੰ ਛੜੀ ਦਵਾਵਾਂਗੇ। ਗੱਲ ਸੁਣ ਲੈ ਨਾ ਬੱਕਰੀਆਂ ਵੇਚਦਾ ਮੈਂ ਤੇਰੀਆਂ ਵੇਚਤੀਆਂ ਝਲਕ ਬੋਚ ਲਈ।
ਨਹੀਂ ਫਿਰ ਤੂੰ ਬਾਬਾ ਬਾਈ ਹੱਥ ਖੜੇ ਨੇ ਯਾਰ।
ਰੱਬ ਕੰਨੀ ਕਰਕੇ ਨਾ ਮੂੰਹ ਸਮਾਂ ਬਚਾ ਕੇ
ਇਹ ਸਾਰਾ
ਵੇਚਦੇ ਆ ਵੇਚਦੇ ਆ ਵੇਚਤੀਆਂ ਬਸ ਸੱਤ ਉੱਤੇ ਚੜ ਗਿਆ ਖੋਲ ਬੱਕਰੀਆਂ ਚੱਟ।
ਨਹੀਂ 47।
ਨਾ ਫੇਰ ਭੱਜ ਜਾ ਫੜਾ ਸਾਈ ਬਸ ਮੌਜ ਕਰ।
ਨਾ ਖੁਸ਼ ਹੋ ਕੇ ਦੇਊਗਾ।
ਕੋਜਾ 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 ਕੋਜਾ।
ਜ਼ੀਰੋ ਫੰਡਰਾਂ ਨੇ ਸਮਾਂ ਤੇਰੇ ਹੱਕ 'ਚ ਬੋਲ ਰਹੇ ਆ ਅਸੀਂ।
ਹਾਂ ਤੇਰਾ ਕੋਈ
ਉਹ ਤਾਂ ਵਧੀਆ ਰਹੇਗਾ ਫੜ ਲੈ ਪੈਸੇ।
ਵਧੀਆ ਫੜ ਲਾ
ਠੀਕ ਆ ਵੀਰੇ।
ਕਰਦਾ ਮਨ ਘੱਟ ਲੱਗਦੇ ਨੇ ਯਾਰ।
ਹੈ ਉਹ ਗੰਜਾ ਹੋਇਆ ਪਿਆ ਹੈ।
ਘੱਟ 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 ਨੇ ਪੈਸੇ।
ਹੋਰ ਹੋ ਜੂਗਾ ਜੀ ਹੋ ਜਾਣਾ।
ਹੋਰ ਜੇ ਹੁਣ ਹੋਰ ਮਰਦੇ ਤੋਂ ਸੱਟਾ ਜਮੀ ਹੋ ਜੂ।
ਇਹ ਜਮੇ ਰਗੜਾ ਜਾਊ।
ਹਾਂ ਬੋਲ ਵੀਰੇ ਕੀ ਕਹਿਣਾ ਯਾਰ।
ਹਾਂ ਯਾਰ।
ਜੇ ਤੇਰਾ ਮਨ ਖੁਸ਼ ਹੋ ਕੇ ਦੇ ਨਹੀਂ ਮਾਰੇਗਾ।
ਉਹ ਦੇ ਦੇ।
ਉਹ ਫੜਾ ਦੇ।
ਤੇਰੇ ਮਾੜੇ ਚ ਨਹੀਂ ਹੈਗਾ ਕੋਈ।
ਦੇ ਦੇ ਦੇ।
ਦੱਸ ਓਏ ਕੀ ਕਰੀਏ?
ਤੇਰੇ ਮਾੜੇ ਚ ਨਹੀਂ ਬੋਲ। ਬੋਲ।
ਘੱਟ ਆ ਜੀ ਮੈਂ ਤਾਂ ਕਿਹਾ ਜੀ।
ਘੱਟ ਹੈ ਖੜ ਓਏ।
ਘੱਟ ਇੱਕ ਮਿੰਟ।
ਸਭਾ ਚੋਂ ਭੱਜੀ ਦਾ ਨਹੀਂ ਹੁੰਦਾ ਇਨਸਾਨ ਨੂੰ।
ਸਭਾ ਤੋਂ ਹੁਣ ਜਮੀ ਹੋ ਗਿਆ।
ਜਮੀ ਨਾ ਨਹੀਂ ਬੱਕਰੀਆਂ।
ਨਹੀਂ ਨਹੀਂ ਬਸ।
ਜਾ 2500 ਘੱਟ 50 ਦੀਆਂ ਵੇਚਤੀਆਂ ਖੋਲ ਲਓ।
ਫੜਾ ਦੇ ਖੁਸ਼ ਹੋ ਕੇ।
ਚੱਕ।
ਫੜਾ ਖੁਸ਼ ਹੋ
500 ਹੋਰ ਠੋਕਤਾ ਹੁਣ ਸਿਰ ਖੁਰਕੀ ਐ ਫੜਾ ਫਿਰ ਸਾਈ ਹੁਣ ਤੇਰੀ ਮਰਜ਼ੀ ਐ।
ਹਿਸਾਬ ਲਾਈ ਜਾਂਦਾ।
ਇਹ ਕਿੰਨੇ ਕਹੇ ਤੇ
ਹੈਂ?
ਵਾਲੇ ਝੜ ਜਾਣਗੇ।
ਹੁਣ ਨਹੀਂ ਹੁਣ ਨਹੀਂ ਹੁੰਦੀਆਂ।
47.5 ਦੀਆਂ ਹੋ ਗਈਆਂ।
ਮੁੰਡਾ ਫੁੱਲ ਲੱਗ ਗਏ।
ਹਾਂ 50,000 ਤੇਰੇ ਹੱਕ 'ਚ ਵਧੀਆ ਗੱਲ
47.5 ਦੀਆਂ ਹੋ ਗਈਆਂ।
ਨਹੀਂ ਉਹ ਤਾਂ ਹੱਥ ਲਾਉਂਗੇ।
ਤੇਰੇ ਹੱਕ 'ਚ ਗੱਲ ਕਰੀਏ।
ਬਸ ਲਾ ਬਸ ਲਾ ਲਾ ਮੱਥੇ ਨਾ।
ਰੁਪਈਆ ਫੁੱਲ ਵਟਾਤਾ ਤੇਰਾ।
ਠੀਕ ਆ ਬਾਈ।
50,000 ਚੋਂ 2500 ਰੁਪਇਆ ਘੱਟ ਹੈ।
2500 ਘੱਟ 50,000।
ਹਾਂ 50 ਦੀਆਂ ਵੇਚੀਆਂ।
2500 ਘੱਟ 50,000 ਹੋ ਗਿਆ।
ਮੌਕਾ।
ਸਾਡਾ 15 ਉੱਤੇ ਪਾਤਾ 46 ਤੈਨੂੰ ਮਿਲ ਜੂਗਾ। ਹਾਂ ਅਸੀਂ ਪਹਿਲੇ ਹੀ ਕਰਦਾ ਕੰਮ।
ਹਾਂ।
ਉਹ ਕਿਤੇ ਦਿਮਾਗ ਨਾ ਹੱਲ ਜੇ ਬੰਦੇ ਦਾ।
ਉਹ ਘੱਟ ਵਿਕ ਰਹੀ ਯਾਰ।
ਉਹ ਫੜਾ ਪੈਸੇ ਯਾਰ ਕੱਢ ਕੇ ਤੂੰ ਯਾਰ।
ਵੀ ਫੜਾਵਾ।
ਦੇ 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 ਦੇ।
ਫੜਾ ਭਾਈ।
ਕਿਤੇ ਤੂੰ ਸਾਨੂੰ ਨਾ ਗਾਲਾਂ ਦਵਾ ਦੀ ਕਿਸੇ ਤੋਂ ਘਰਦਿਆਂ ਤੋਂ।
ਬੋਲ ਭਾਈ।
ਸੋਚ ਲੈ ਗੱਲ।
ਆ ਕੇ ਨੀ ਤਾਂ ਤੇਰੀ ਤਾਂ ਦੇ ਹੀ ਨਹੀਂ
ਖੁਸ਼ ਹੋ ਕੇ ਦੇ ਦੇ।
ਫੰਡਰਾਂ ਨੇ ਜ਼ੀਰੋ ਆਸ ਨਹੀਂ ਹੈਗੀ ਇਹ।
ਕੋਈ ਤੇਰੀ ਗਰੰਟੀ ਨਹੀਂ।
ਅਗਲਾ ਪੈਸੇ ਲਾ ਰਿਹਾ ਵੀਰੇ।
ਅਸੀਂ ਵੀ ਡਾਕਟਰ ਇਹਨਾਂ ਦੇ ਪੱਕੇ ਫੰਡਰਾਂ ਨੇ ਨਚੋਨੀ ਬੱਕਰੀਆਂ।
ਕਿਵੇਂ ਕਰੀ ਜਗਤਾਰ ਵੀਰੇ ਫਿਰ? 2500 ਘੱਟ ਕਹਿੰਦੇ ਨੇ।
50 ਤੋਂ
1500 ਵੀ ਲੈਣਗੇ ਦੋਏ।
ਉਹਦਾ ਲਵਾਂਗੇ ਅਸੀਂ ਪਹਿਲਾਂ ਕਿਹਾ ਤਾਂ ਲਵਾਂਗੇ ਅਸੀਂ ਤਾਂ।
ਕੱਟ ਕੇ ਹੁੰਦਾ ਹੁੰਦਾ। ਸੌ ਖਾ ਕੇ ਨਹੀਂ ਹੁੰਦਾ ਹੁੰਦਾ। ਹਾਂ
1500 ਇਹ ਵੀ ਲੈਣਗੇ।
ਪੈਸੇ ਕੱਢ ਓਏ ਕਾਲੇ।
ਲੈਣੇ ਲੈਣੇ।
ਹਾਂ ਬੋਲੋ ਜੀ।
ਦੇ ਕਾਲੇ ਪੈਸੇ ਯਾਰ।
ਪੈਸੇ ਦੇ।
ਅੱਜ ਤਾਜ਼ੀਆਂ ਸੂਣ ਵਾਲੀਆਂ ਨਹੀਂ ਫੰਡਰਾਂ ਹੀ ਨੇ।
ਆਹੋ।
ਹਾਂ।
ਇੱਕ ਦਾ ਥਣ ਚੜਿਆ ਹੋਇਆ ਹੈ।
ਇੱਕ ਨਿੱਕੀ ਹੈ।
ਹਰ ਮੇਲੇ
ਮਰਨ ਵਾਲਾ ਕੰਮ ਆ ਵੀਰੇ, ਉਹ ਹੋ ਜੂ ਨਹੀਂ ਵੀ।
ਨਾ ਨਾ, ਹੁਣ ਹੁਣ ਨਾ ਲਈ। ਨਾ ਨਾ।
ਪਿੱਛੇ ਹੋ ਯਾਰ।
ਚਲੋ।
ਓ ਭਾਈ ਤੂੰ ਦੱਸ ਵੀਰੇ ਜੇ ਤੇਰਾ ਉਹ 7,500 ਔਰ 40,000
ਮਨਜ਼ੂਰ ਨੇ ਬਾਈ। 48 ਕਰ ਬਈ, 48।
ਹਾਂ ਹਾਂ।
ਮਨਜ਼ੂਰ ਨੇ ਭਾਈ ਤੈਨੂੰ।
48 ਕਰੇ ਜੀ।
ਨਹੀਂ ਨਹੀਂ,
48 ਕਿਹਨੇ ਕਰਤਾ ਯਾਰ?
ਯਾਰ ਉਹ ਤਾਂ ਜਾਣ ਦੇ ਭੈਣ
7000 ਔਰ 40,000।
ਓ ਯਾਰ 2500 ਘੱਟ 50,000 ਕਹਿ ਤੂੰ, ਫਿਰ ਕਹਿੰਦਾ ਹੁਣ ਜਾ ਨਾ ਤੂੰ।
2500 ਘੱਟ ਵੀਰੇ 50,000 ਹੋ ਗਿਆ।
ਰਾਜੀ।
ਹੋਰ ਨਹੀਂ ਵੀਰੇ ਪੈਣਾ ਹੈਗਾ।
ਕਾਹਦਾ ਦੇ ਦਈਏ?
500 ਰੁਪਿਆ ਹੋਰ ਕਹਿੰਦਾ ਪਾ ਦੋ।
ਐ ਤਾਂ ਹੁਣ
ਪਾਪੀ
ਖਰਚਾ ਓਏ, ਉਹ ਖੜ ਕੰਜੇ।
ਨਾ ਚੱਲ ਦੇ ਹੋਰ ਯਾਰ।
ਕਰਤਾ ਜਾਓ।
ਹੋਰ ਕਹਿ ਉਹਦਾ ਖੁਸ਼ੀ ਤੋਂ ਵੀ ਮੈਂ ਖੁਸ਼ ਹੋ ਕੇ ਦਿੱਤਾ।
ਆਹ ਡੰਡਾ
ਇੱਟਾ ਮੋਰਾ ਜਾ।
ਕੱਢ ਦੇ ਬਾਹਰ।
ਆਹ ਦਿਖਾਈ ਜਾਂਦਾ ਡੰਡਾ।
ਭਾਈ ਲੰਗਰਾ ਪੈਸੇ ਤੂੰ ਗਣੇ ਪਰ ਕਮਲਾ ਤਾਂ ਨਾ ਕਿਤੇ ਹੋਵੇ।
ਇਹ ਵਿਚਾਰਾ
ਕਮਲਾ ਕਿਉਂ ਆ?
ਹਾਂ।
ਉਹ ਕੋਈ ਨਾ ਕਰ।
ਆ ਉਧਰ ਫੜਾ ਦੋ ਖਾਲਸਾ ਜੀ, ਉਹ ਬਾਬੇ ਨੂੰ।
ਆ ਪਿੱਛੇ ਆੜੋ।
ਲੈ ਬਈ ਮਾੜੇ ਪਿੱਛੇ ਨੂੰ ਹੋ।
ਵੀਡੀਓ ਬਣਾ ਓਏ, ਖਰੇ ਖੋਟੇ ਦੇਖ ਲਈ ਉਹਦੇ।
ਪਿੱਛੇ ਆੜੋ।
ਤਿੰਨ
ਲੱਕੜਾਂ ਦੇ ਧਰਦਾ ਬੈਠੇ ਲਾਉਂਦੇ ਹੋ ਕਿ ਨਹੀਂ? ਫੁਕਣਾ ਤਾਂ ਮੁਰਦੇ ਨੇ ਵਾ।
ਸਾਲੇ ਦਾ ਮਰ।
ਹੋ ਗਿਆ। ਹੁਣ ਤੈਨੂੰ 40,000 ਅੱਜ ਗਿਣ ਕੇ
ਤੂੰ ਲਾ ਲਾ ਪਾਉ
ਸੇਠ,
ਦਿੰਦਾ ਮੈਂ। ਓਏ ਗੰਜਾ ਜਿਹਾ ਖੜ ਜਾ, 2 ਮਿੰਟ ਬੋਲਣਾ।
ਕਿੱਧਰ ਸੁਣੀ ਜਾਂਦਾ ਗੁੱਤ ਜਾ।
ਪੂਰਾ ਫੜਾ ਦੇ ਯਾਰ।
2 3
ਮੈਂ ਤੇਰੇ ਲਾ ਲੈ।
ਕੋਈ ਨਾ ਬਸ।
4 5
ਆਨੂੰ ਬਾਬਾ ਕਰਨ ਯਾਰ।
ਹੂੰ।
ਹੈ
ਹਾਂ
7
ਐ ਕਹਦੇ ਵੀਡੀਓ ਚ ਪਿੱਛੇ ਆੜੀ, ਐ ਕਹਦੇ ਕਿ ਬਾਬਾ ਕਰਨ ਹੱਥ ਬੰਨ ਕੇ ਕਹਦੇ।
8
ਮੈਂ ਉਹਨੂੰ ਵਾਅਦਾ ਕਰਨੀ।
ਹਾਂ, ਇਹਦੇ 70 ਦੇ ਬਾ ਆ ਜਾਣਗੇ।
10 12
ਤੇਰੇ ਤੇਰੇ
ਉਹ ਖੜ ਜਾਓ।
13 14 15 16 17 18 19 20 21
ਉਂਗਲਾਂ ਵਾਲਾ ਤੋਂ ਫਾਇਦਾ ਦੀ ਯਾਰਾਂ ਦਾ ਬੰਦਾ।
ਚੰਗੇ ਹਾਂ ਭਾਈ, ਤੇਰੇ ਪੈਸੇ ਲੱਗਣ ਕਿ ਨਹੀਂ?
22 23 24 25 26 27 28 29 30 31 32 33 34 35 30 37
ਹਾਂ ਜੀ ਹਾਂ।
ਛੱਡ
ਇਹ ਕੀ ਗੱਲ ਹੋਈ?
30 39 40।
ਛੱਡ ਜਾ, ਤੇਰਾ ਦੁਖਦਾ ਕਿ ਤੇਰਾ ਕੋਈ
ਦੁਬਾਰਾ ਗਿਣ ਲੈ।
ਖੜੀ ਵੀਰੇ ਇੱਕ ਮਿੰਟ, ਇਕੱਲਾ ਇਕੱਲਾ ਕਰਕੇ ਫੜਾ ਦੂੰ ਯਾਰ। 50,000 ਦੀ ਕੱਚੀ ਦੀ।
50 ਤੇ 2500 ਮੁੜੂ ਨਹੀਂ ਤੈਨੂੰ।
ਉਹ ਅੱਛਾ, ਮੈਂ ਤਾਂ ਆਪ ਕਹਿੰਦਾ ਮੈਂ 38 ਕਰੀ ਜਾਂਦਾ ਕਮਲਾ
ਕਮਲਾ ਹੋ ਗਿਆ ਤੂੰ।
ਜਮੀ ਕਮਾਉ।
ਉਹ ਤੇਰੇ ਦਿਮਾਗ 'ਚ ਹੀ ਪੈਂਦਾ, ਮੈਂ 50,000 ਦੀ।
ਚਲੋ ਖੋਲੋ ਬਾਈ। ਕਿਹੜਾ ਬੰਦਾ ਬਾਈ?
ਹੁਣ ਕੀ ਹੈ?
ਢੁਣਕੀ ਢੁਣਕੀ।
ਪੂਰਨ ਵਾਲੀ ਘੜੂਕੀ ਐਨ ਵਧੀਆ ਪਿੰਡ ਦਾ, ਪੂਰੇ ਸਟਾਰ ਬੱਕਰੀਆਂ ਵਾਲੇ ਬੈਠੇ ਤੇ ਉੱਥੇ ਕਿਸੇ ਟਾਈਮ 'ਚ ਬਿੱਲੂ ਹੋਰੀ ਘੜੂਕੀ ਵਾਲੇ।
ਉਹਨਾਂ ਨੂੰ ਗਏ ਨੇ ਹੁਣ ਵੀ ਬੈਠੀ ਨੇ।
ਵਧੀਆ ਤੇਰਾ ਕੰਮ ਹੋ ਗਿਆ ਯਾਰ।
ਉਹਦਾ ਬਾਪ ਸੀ ਪਹਿਲਾਂ ਪੂਰਨ
ਚਲੋ ਵਧੀਆ ਹੋ ਗਿਆ ਬਾਈ ਤੇਰਾ ਕੰਮ।
ਘੜੂਕੀ ਵਾਲਾ ਪੂਰਨ।
50 ਦੇ ਪਿੰਡ।
50 50 ਦੇ ਰਿਹਾ।